ਗੋਲੀ ਚਲਾਤੀ ਵੀਰੇ ਸਿੱਧੀ।
ਗੋਲੀ ਚਲਾਤੀ?
ਹਾਂ, ਇੱਕ ਮਰ ਗਿਆ ਆਪਣੇ ਨਾਲ ਦਾ ਬੰਦਾ।
ਇਸ ਥਾਂ ਤੇ ਨੌਜਵਾਨ ਦੀ ਡੈਥ ਹੁੰਦੀ ਹੈ ਦੋਸਤੋ, ਇਸ ਥਾਂ ਤੇ ਖੜਿਆ ਹੁੰਦਾ ਤੇ ਉਧਰੋਂ ਜਿਹੜੀ ਸਾਹਮਣੇ ਪੁਲਿਸ ਵਾਲੇ ਪਾਸੋਂ ਫਾਇਰਿੰਗ ਹੁੰਦੀ ਹੈ। ਲਗਾਤਾਰ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾਂਦੀਆਂ ਨੇ, ਪਰ ਉਹ ਨੌਜਵਾਨ ਜਿਹੜਾ ਘਬਰਾਉਂਦਾ ਨਹੀਂ, ਲਗਾਤਾਰ ਜਿਹੜਾ ਪੁਲਿਸ ਵੱਲ ਨੂੰ ਵਧਦਾ ਜਾਂਦਾ। ਉਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ। ਪਹਿਲਾਂ ਪੁਲਿਸ ਵੱਲੋਂ ਪਲਾਸਟਿਕ ਦੀਆਂ ਗੋਲੀਆਂ ਨਾਲ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦੋਸਤੋ ਜਦੋਂ ਅਸਲੀ ਅਸਲੇ ਦੀਆਂ ਅਸਲੀ ਗੋਲੀਆਂ ਨਾਲ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਨੌਜਵਾਨ ਜਿਹੜਾ ਡਰਦਾ ਨਹੀਂ, ਅੱਗੇ ਵੱਲ ਨੂੰ ਜਿਹੜਾ ਵਧਦਾ ਜਾਂਦਾ ਤੇ ਇੱਕ ਗੋਲੀ ਆ ਕੇ ਜਿਹੜੀ ਮੱਥੇ ਦੇ ਸਿਰ, ਨੌਜਵਾਨ ਦੇ ਸਿਰ ਦੇ ਵਿੱਚ ਵੱਜਦੀ ਹੈ। ਉਸ ਤੋਂ ਬਾਅਦ ਜਿਹੜਾ ਨੌਜਵਾਨ ਉਸੇ ਥਾਂ ਤੇ ਡਿੱਗ ਪੈਂਦਾ। ਫਿਰ ਵੀ ਪੁਲਿਸ ਜਿਹੜੀ ਆਪਣੀਆਂ ਗੋਲੀਆਂ ਬੰਦ ਨਹੀਂ ਕਰਦੀ, ਲਗਾਤਾਰ ਜਿਹੜੀਆਂ ਗੋਲੀਆਂ ਚਲਾਉਂਦੀ ਰਹਿੰਦੀ ਹੈ। ਆਹ ਦੋਸਤੋ ਤੁਹਾਨੂੰ ਥਾਂ ਦਿਖਾ ਰਿਹਾ, ਇਸ ਥਾਂ ਤੇ ਜਿਹੜਾ ਉਸ ਨੌਜਵਾਨ ਦੇ ਗੋਲੀਆਂ ਵੱਜਦੀਆਂ ਨੇ, ਲਗਾਤਾਰ ਫਾਇਰਿੰਗਾਂ ਕੀਤੀਆਂ ਜਾਂਦੀਆਂ ਨੇ। ਇਹ ਜਿੰਨੇ ਤੁਸੀਂ ਖੇਤ ਵੇਖ ਰਹੇ ਹੋ ਜਿੱਥੇ ਕਣਕ ਡਿੱਗੀ ਹੈ, ਇੱਧਰਲੇ ਪਾਸੇ ਜਿਹੜੀ ਸਾਰੀ ਆਰਮੀ ਆ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਨੌਜਵਾਨਾਂ ਤੇ ਲਗਾਤਾਰ ਫਾਇਰਿੰਗਾਂ ਹੁੰਦੀਆਂ ਨੇ। ਬਹੁਤ ਸਾਰੀਆਂ ਗੱਡੀਆਂ ਭੰਨੀਆਂ ਗਈਆਂ, ਬਹੁਤ ਸਾਰੇ ਜਿਹੜੇ ਟਰੈਕਟਰ ਵੀ ਨੌਜਵਾਨਾਂ ਦੇ ਭੰਨੇ ਗਏ ਨੇ ਤੇ ਬਹੁਤ ਸਾਰੇ ਕਿਸਾਨ ਅੱਜ ਜ਼ਖਮੀ ਹੋਏ ਨੇ। ਦੋਸਤੋ ਬਹੁਤ ਮੰਦਭਾਗੀ ਘਟਨਾ ਜਿਹੜੀ ਖਨੌਰੀ ਬਾਰਡਰ ਤੋਂ ਆਈ ਹੈ। ਆਹ ਦੇਖੋ, ਇੱਕ ਵਾਰੀ ਮੈਂ ਫੇਰ ਦਿਖਾਦਾ ਵੀ ਇਸ ਥਾਂ ਤੇ ਜਿਹੜਾ ਉਹ ਨੌਜਵਾਨ ਖੜਿਆ ਹੁੰਦਾ। ਹੁਣ ਕਿਸਾਨਾਂ ਵੱਲੋਂ ਜਿਹੜੀ ਅਪੀਲ ਕੀਤੀ ਗਈ ਹੈ ਵੀ ਥੋੜਾ ਜਿਹਾ ਜਿਹੜਾ ਸ਼ਾਂਤ ਰਹੋ, ਕਿਉਂਕਿ ਦੋਸਤੋ ਕਿਸਾਨ ਆਗੂਆਂ ਦਾ ਹਾਲੇ ਨਹੀਂ ਕਹਿਣਾ ਹੁੰਦਾ ਵੀ ਤੁਸੀਂ ਤੁਸੀਂ ਜਿਹੜਾ ਅੱਗੇ ਵਧੋ, ਕਿਉਂਕਿ ਸੈਂਟਰ ਸਰਕਾਰ ਨਾਲ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਹੁੰਦੀਆਂ ਨੇ, ਪਰ ਕਿਸਾਨ ਆਗੂ ਅੱਗੇ ਵਧਣ ਦੀ ਸਲਾਹ ਨਹੀਂ ਦਿੰਦੇ। ਪਰ ਦੋਸਤੋ ਨੌਜਵਾਨ ਜਿਹੜੇ ਆਪਣੇ ਆਪ ਨੂੰ ਖੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਆ ਪੁਲਿਸ ਵੱਲ ਨੂੰ ਇਸ਼ਾਰੇ ਕਰਦੇ ਨੇ ਤੇ ਉਧਰੋਂ ਵੀ ਜਿਹੜਾ ਫਿਰ ਫਾਇਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਨਿਸ਼ਾਨ ਸਾਹਿਬ ਤੇ ਵੀ ਜਿਹੜੇ ਡੰਡੇ ਮਾਰੇ ਜਾਂਦੇ ਨੇ ਆ ਪੁਲਿਸ ਵੱਲੋਂ, ਫੌਜ ਵੱਲੋਂ, ਆਪਾਂ ਕਹਿ ਦਈਏ ਵੀ ਨਿਸ਼ਾਨ ਸਾਹਿਬ ਤੇ ਉਸ ਨੂੰ ਜਿਹੜੀ ਸੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਦੋਸਤੋ ਕੁਝ ਕੁ ਨੌਜਵਾਨ ਜਿਹੜਾ ਉਸ ਨੂੰ ਸੁੱਟਣ ਵੀ ਨਹੀਂ ਦਿੰਦੇ। ਇਸ ਥਾਂ ਦੀ ਗੱਲ ਕਰੀਏ, ਕਈ ਥਾਂ ਤੇ ਜਿਹੜੀਆਂ ਫਾਇਰਿੰਗ ਹੋਈਆਂ ਨੇ। ਇਸ ਥਾਂ ਤੇ ਦੋ ਨੌਜਵਾਨਾਂ ਤੇ ਫਾਇਰਿੰਗ ਹੋਈ ਸੀ। ਲਗਾਤਾਰ ਫਾਇਰਿੰਗ ਚੱਲਦੀ ਹੈ ਤਕਰੀਬਨ ਤੀਹ ਪੈਂਤੀ ਮਿੰਟ ਜਿਹੜਾ ਦੋਸਤੋ ਆ ਕਾਫੀ ਜਿਹੜੀ ਝੜਪ ਹੁੰਦੀ ਹੈ ਪੁਲਿਸ ਦੇ ਨਾਲ। ਉਸ ਤੋਂ ਬਾਅਦ ਜਿਹੜਾ ਆ ਥੋੜਾ ਜਿਹਾ ਮਸਲਾ ਠੰਡਾ ਹੋ ਜਾਂਦਾ। ਕੁਝ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਨੌਜਵਾਨ ਹੈ ਪੁਲਿਸ ਵੱਲ ਨੂੰ ਤਲਵਾਰ ਲੈ ਕੇ ਜਾਂਦਾ, ਤਾਂ ਕਰਕੇ ਜਿਹੜਾ ਪੁਲਿਸ ਵਾਲਾ ਮਜਬੂਰੀ ਵਿੱਚ ਗੋਲੀ ਚਲਾਉਂਦਾ। ਪਰ ਦੋਸਤੋ ਇਹ ਗੱਲਾਂ ਕਿੰਨੀਆਂ ਕੁ ਸੱਚੀਆਂ ਨੇ ਉਹ ਨੌਜਵਾਨ ਜਾਣਦਾ ਜਾਂ ਨੇੜੇ ਤੇੜੇ ਆ ਜਿਹੜੇ ਨੌਜਵਾਨ ਪ੍ਰੋਟੈਸਟ ਕਰ ਰਹੇ ਹੁੰਦੇ ਨੇ ਉਹੀ ਜਾਣਦੇ ਨੇ। ਆ ਹੁਣ ਥੋੜਾ ਸ਼ਾਂਤ ਮਾਹੌਲ ਇੱਧਰ ਖੇਤਾਂ ਵਿੱਚ ਤੁਸੀਂ ਵੇਖ ਸਕਦੇ ਹੋ ਆ ਜਿਹੜਾ ਕਾਫੀ ਸ਼ਾਂਤ ਮਾਹੌਲ ਹੋ ਗਿਆ, ਕਿਉਂਕਿ ਦੋਸਤੋ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਜਾਂਦੀ ਹੈ ਤੇ ਬਹੁਤ ਸਾਰੇ ਜਿਹੜੇ ਕਿਸਾਨ ਵੀਰ ਨੇ ਉਹ ਜ਼ਖਮੀ ਹੋ ਜਾਂਦੇ ਨੇ। ਕੀ ਹੋ ਗਿਆ ਬਾਈ?
ਗੋਲੀ ਚਲਾਤੀ ਵੀਰੇ ਸਿੱਧੀ।
ਗੋਲੀ ਚਲਾਤੀ?
ਹਾਂ, ਇੱਕ ਮਰ ਗਿਆ ਆਪਣੇ ਨਾਲ ਦਾ ਬੰਦਾ।
ਅੱਛਾ ਬਾਈ।
ਹਾਂਜੀ।
ਪਹਿਲਾਂ ਤਾਂ ਕਹਿੰਦੇ ਪਲਾਸਟਿਕ ਦੀਆਂ ਚਲਾ ਰਹੇ ਨੇ।
ਨਹੀਂ ਨਹੀਂ ਵੀਰੇ, ਪੱਕੀ ਚਲਾਤੀ, ਓਰੀਜਨਲ।
ਇੱਧਰਲੇ ਪਾਸੇ ਤੇ ਕਿੱਥੇ ਦੀ ਮੁੰਡਾ ਉਹ?
ਵੀਰੇ ਐ ਨਹੀਂ ਪਤਾ ਕਿੱਥੇ ਦਾ ਸੀ, ਪਰ ਪੂਰਾ ਹੋ ਗਿਆ।
ਕਿੱਥੇ? ਉਧਰਲੇ ਪਾਸੇ ਚਲਾਈ?
ਕਿਹੜੇ ਪਾਸੇ?
ਨਹੀਂ, ਉਧਰ ਕਣਕ ਦੇ।
ਅੱਛਾ, ਕਣਕ ਦੇ ਵਿੱਚ ਚਲਾਈ।
ਹਾਂਜੀ ਹਾਂਜੀ, ਪੱਕੀ। ਹਾਂਜੀ ਬਾਈ ਜੀ।
ਕ੍ਰਾਸ ਕਰ ਰਿਹਾ ਸੀ ਉਧਰ ਨੂੰ ਕਿ ਵੈਸੇ ਹੀ ਖੜਾ ਸੀਗਾ?
ਨਹੀਂ, ਸ੍ਰੀ ਸਾਹਿਬ ਲੈ ਕੇ ਗਿਆ ਸੀ ਵੀਰੇ।
ਅੱਛਾ, ਸ਼੍ਰੀ ਸਾਹਿਬ ਲੈ ਕੇ ਗਿਆ ਸੀਗਾ।
ਹਾਂਜੀ ਹਾਂਜੀ।
ਮੁੰਡੇ ਲੈ ਕੇ ਆਪਣੇ ਚੱਕ ਕੇ?
ਹਾਂ, ਮੇਰੇ ਮੁੰਡੇ ਨੂੰ ਲੈ ਕੇ ਚੱਕ ਕੇ।
ਮੁੰਡਿਆਂ ਨੂੰ ਵੀ ਲੈ ਕੇ ਗਏ ਨੇ ਉਧਰ ਚੱਕ ਕੇ ਆਪਣੇ ਪੰਜ ਸੱਤ ਮੁੰਡਿਆਂ ਨੂੰ ਇਹ।
ਬਾਈ ਪੰਜ ਸੱਤ ਮੁੰਡਿਆਂ ਨੂੰ ਲੈ ਗਏ, ਉਹਨਾਂ ਦੀ ਮਾਰ ਕਟਾਈ ਕਰੀ ਆ, ਉਹਨਾਂ ਨੂੰ ਛੱਡ ਨਹੀਂ ਰਹੇ।
ਬੋਰੀਆਂ 'ਚ ਪਾ ਕੇ ਲੈ ਗਏ?
ਨਹੀਂ ਵੀਰੇ, ਘੜੀਸ ਕੇ ਲੈ ਕੇ ਗਏ ਨੇ।
ਛੱਡ ਨਹੀਂ ਰਹੇ।
ਇਹ ਹਲੇ?
ਹਾਂਜੀ, ਉਹ ਟਰੈਕਟਰ ਕੋਲੋਂ ਲੈ ਕੇ ਗਏ ਨੇ।
ਟਰੈਕਟਰ।
ਅੱਠ ਸੌ ਪਚਵੰਜਾ ਟਰੈਕਟਰ ਸੀ ਆਪਣਾ।
ਅੱਛਾ, ਇੱਧਰ।
ਅੱਛਾ, ਤੇ ਭੰਨ ਤੋੜ ਵੀ ਕਰੀ ਆ ਵੀ ਟਰੈਕਟਰਾਂ ਦੀ?
ਬਾਈ, ਟਰੈਕਟਰ ਦੇ ਚਾਰੇ ਟਾਇਰ ਪਾੜਤੇ।
ਕਿੱਥੇ ਆ ਟਰੈਕਟਰ ਉਹ?
ਟਰੈਕਟਰ ਸਾਹਮਣੇ ਖੜਾ ਵੀਰੇ, ਆਹ ਦੇਖ।
ਅੱਛਾ, ਗੱਡੀ ਵੀ ਭੰਨਤੀ।
ਅੱਛਾ।
ਗੱਡੀ ਭੰਨਤੀ ਵੀਰੇ, ਇੱਕ ਬਲੈਰੋ ਗੱਡੀ, ਸੀਸੇ ਭੰਨ ਤੇ।
ਅੱਛਾ, ਇੱਕ ਠੀਕ, ਇਧਰਲੇ ਪਾਸੇ ਨੂੰ ਆ ਗਏ ਸੀ ਉਹ?
ਹਾਂਜੀ ਹਾਂਜੀ ਬਾਈ, ਪੰਜਾਬ ਵੱਲ ਆਏ ਸੀ।
ਇੱਧਰ ਆ ਗਏ ਸੀਗੇ। ਅੱਛਾ, ਪੰਜਾਬ ਵੱਲ ਆ ਗਏ ਸੀਗੇ।
ਹਾਂਜੀ ਵੀਰੇ।
ਇਹ ਧੂੰਆਂ ਧੂੰਆਂ ਕਰਿਆ ਕਾਹਦਾ ਵਾਸਤੇ ਕਰਿਆ ਧੂੰਆਂ ਇਹ?
ਵੀਰੇ, ਉਹਨਾਂ ਵਾਸਤੇ ਧੂੰਆਂ ਕਰਿਆ ਕਿ ਉਹਨਾਂ ਦੇ ਅੱਖਾਂ ਵਿੱਚ ਪਵੇ ਪਰਾਲੀ ਦਾ ਧੂੰਆਂ, ਆਪਣੇ ਕਿਸਾਨਾਂ ਨੇ ਕੀਤਾ।
ਅੱਛਾ, ਪਰਾਲੀ ਦਾ ਕਰਿਆ ਠੀਕ ਆ।
ਹਾਂਜੀ।
ਹੁਣ ਕਿਸਾਨਾਂ ਵੱਲੋਂ ਵੀ ਅੱਗ ਲਾਈ ਗਈ ਆ ਵੀ ਜਿਹੜਾ ਪੁਲਿਸ ਦੀਆਂ ਅੱਖਾਂ ਵਿੱਚ ਧੂੰਆਂ ਪਵੇ ਤੇ ਕੋਈ ਵੀ ਜਿਹੜਾ ਇੱਧਰਲੇ ਪਾਸੇ ਨਾ ਦਿਸੇ, ਕਿਉਂਕਿ ਦੋਸਤੋ ਪੁਲਿਸ ਦੀ ਫਾਇਰਿੰਗ ਜਿਹੜੀ ਲਗਾਤਾਰ ਹੁੰਦੀ ਰਹਿੰਦੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ।